ਹੋਆ ਸੇਤ। ਫਿਰ ਕਹਿੰਦੇ ਜਿਹੜਾ ਇਹਦਾ ਰੰਗ ਸੀ ਨਾ, ਕਾਲਾ ਜਾਂ ਗੋਰਾ, ਉਹ ਕਹਿੰਦੇ ਚਿੱਟਾ ਹੋ ਜਾਂਦਾ। ਅਖੀਰ ਤੇ ਰੰਗ ਚਿੱਟਾ ਹੋ ਜਾਂਦਾ। ਕਦੋਂ? ਜਦੋਂ ਆਪਾਂ ਕਹਿੰਦੇ ਹਾਂ ਬਸ ਹੁਣ ਤਾਂ ਗਿਆ। ਕਿਉਂ? ਇਹ ਰੰਗ ਚਿੱਟਾ ਹੋ ਗਿਆ। ਆਹ ਦੇਖ ਲਓ, ਰੰਗ ਚਿੱਟਾ ਹੋ ਗਿਆ, ਹੁਣ ਤਾਂ ਗਿਆ। ਹੱਥ ਮਰੋੜਾ ਤਨ ਕਪੇ, ਸਿਆਹ ਹੋਆ ਸੇਤ। ਕਾਲੇ ਰੰਗ ਤੋਂ ਚਿੱਟਾ ਰੰਗ ਹੋ ਜਾਂਦਾ ਅਖੀਰ ਜਦੋਂ ਇਹ ਦੁਨੀਆ ਤੋਂ ਜਾਂਦਾ ਹੈ।
ਜੇਹਾ ਬੀਜੈ ਸੋ ਲਣੈ, ਕਰਮਾ ਸੰਦੜਾ ਖੇਤ।
ਸਤਿਗੁਰੂ ਜੀ ਕਹਿੰਦੇ ਜਿਹਾ ਬੀਜਾ ਸੋ ਲੁਣੈ। ਜਿਹਾ ਜਿਹਾ ਬੀਜ ਪਾਉਂਦਾ ਉਹ ਹੈ ਜੀ ਵੱਢਦਾ। ਹੁਣ ਜੇ ਆਖੀਏ ਨਰਮਾ ਬੀਜਿਆ ਤੇ ਝੋਨਾ ਵੱਢ ਲਈਏ ਤਾਂ ਹੋ ਨਹੀਂ ਸਕਦਾ। ਝੋਨਾ ਬੀਜਿਆ ਤੇ ਨਰਮਾ ਆਖੀਏ ਚੁਗ ਲਈਏ, ਇਹ ਨਹੀਂ ਹੋ ਸਕਦਾ। ਜਿਹਾ ਜਿਹਾ ਬੀਜ ਪਾਇਆ, ਜਿਹਾ ਬੀਜੇਗਾ ਮਨਾ ਮੇਰਿਆ, ਜਿਹੜਾ ਬੀਜੇਗਾ ਉਹੀ ਵੱਢੇਗਾ। ਜੇ ਆਪਾਂ, ਇਹਦਾ ਮਤਲਬ ਇਹ ਹੈ, ਜੇ ਆਪਾਂ ਪੁੰਨ ਕੀਤੇ ਆ, ਪੁੰਨ ਕੀਤਾ, ਦਾਨ ਕੀਤਾ, ਚੰਗੇ ਕਰਮ ਕੀਤੇ ਆ, ਫਿਰ ਆਪਾਂ ਨੂੰ ਸੁੱਖ ਮਿਲੂਗਾ। ਜੇ ਮਾੜੇ ਕਰਮ ਕੀਤੇ ਆ ਫਿਰ ਦੁੱਖ ਮਿਲੂਗਾ। ਇਹ ਤਾਂ ਹੋ ਨਹੀਂ ਸਕਦਾ ਮਾੜੇ ਕਰਮ ਕਰਕੇ ਤੇ ਸੁੱਖ ਭੋਗ ਲਈਏ ਤੇ ਪੁੰਨ ਕਰਕੇ ਦੁੱਖ ਭੋਗੀਏ, ਨਹੀਂ। ਜੇ ਪੁੰਨ ਦਾਨ ਕੀਤਾ, ਚੰਗੇ ਕਰਮ ਕੀਤੇ ਨੇ, ਬਾਣੀ ਪੜ੍ਹੀ ਹੈ, ਸੇਵਾ ਸਿਮਰਨ ਕੀਤਾ, ਤੇ ਫਿਰ ਆਪਾਂ ਨੂੰ ਸੁੱਖ ਮਿਲਣਗੇ। ਮਾੜੇ ਕਰਮ ਕੀਤੇ ਆ ਫਿਰ ਦੁੱਖ ਮਿਲਣਗੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨਿਬੇੜਾ ਕਰਦੇ ਆ, ਕਹਿੰਦੇ ਜਿਹਾ ਬੀਜੈ ਸੋ ਲਣੈ, ਕਰਮਾ ਸੰਦੜਾ ਖੇਤ। ਸਤਿਗੁਰੂ ਜੀ ਕਹਿੰਦੇ ਕਰਮਾਂ ਉੱਪਰ ਹੋਏ ਨਿਬੇੜਾ। ਇਹ ਕਰਮਾਂ ਦੀ ਗੱਲ ਹੈ, ਕਰਮਾਂ ਦੇ ਸ਼ਬਦ ਸਤਿਗੁਰੂ ਨੇ ਕਹਿੰਦੇ ਭਾਈ ਚੰਗੇ ਕਰਮ ਕਰ ਲੈ ਕਿ ਨੇੜੇ ਨੇੜੇ ਚਲਾ ਜਾਵੇਗਾ ਪਰਮਾਤਮਾ ਦੇ। ਮਾੜੇ ਕਰਮ ਕਰ ਲੈ ਕਿ ਦੂਰ ਦੂਰ ਚਲਾ ਜਾਵੇਗਾ। ਕਿ ਨੇੜਾ ਕਿ ਦੂਰ, ਕਰਮ ਹੀ ਆਪੋ ਆਪਣੇ, ਇਹ ਤੇਰੇ ਆਪਣੇ ਕਰਮਾਂ ਦੀ ਗੱਲ ਹੈ। ਜੇ ਚੰਗੇ ਕਰਮ ਕਰੇਗਾ ਪਰਮਾਤਮਾ ਦੇ ਨੇੜੇ ਹੋ ਜਾਏਗਾ, ਮਾੜੇ ਕਰਮ ਕਰੇਗਾ ਪਰਮਾਤਮਾ ਤੋਂ ਦੂਰ ਚਲਾ ਜਾਵੇਗਾ। ਇਹ ਹੁਣ ਤੇਰੀ ਮਰਜ਼ੀ ਹੈ। ਸਤਿਗੁਰੂ ਕਹਿੰਦੇ ਕਰਮਾਂ ਉੱਪਰ ਹੋਏ ਨਿਬੇੜਾ, ਤੇਰੇ ਕਰਮਾਂ ਨੇ ਨਿਬੇੜਾ ਕਰਨਾ ਹੈ। ਜੇ ਚੰਗੇ ਕਰੇਗਾ ਦਰਗਾਹ ਦੇ ਵਿੱਚ ਛੁਟਕਾਰਾ ਹੋ ਜਾਊਗਾ, ਬਾਣੀ ਪੜ੍ਹੇਗਾ, ਨਾਮ ਜਪੇਗਾ, ਸਿਮਰਨ ਕਰੇਗਾ, ਤੇਰਾ ਛੁਟਕਾਰਾ ਹੋ ਜਾਊਗਾ। ਮਾੜੇ ਕਰਮ ਕਰੇਗਾ ਤੈਨੂੰ ਭਾਈ ਸਜ਼ਾ ਭੁਗਤਣੀ ਪਵੇਗੀ।
ਨਾ।